ਮਾਨਸਾ ਵਾਲਿਓ, ਵੀਡੀਓ ਐਂਡ ਤੱਕ ਦੇਖ ਲਿਓ। ਤੁਹਾਨੂੰ ਜਹਾਜ਼ ਦਿਖਾਉਂਦੇ ਹਾਂ ਅੱਜ। ਕਹਿੰਦੇ ਜਹਾਜ਼ ਸਿੰਗਾਪੁਰ ਨੂੰ ਉੱਡਣਾ ਹੈ ਮਾਨਸਾ ਤੋਂ ਤੇ ਅੱਜ ਤੋਂ ਸ਼ੁਰੂ ਹੋਣਾ ਹੈ ਮੇਲਾ। ਸਾਰੀ ਗੱਲਬਾਤ ਕਰਾਂਗੇ। ਪਹਿਲਾਂ ਦੇਖੋ ਤੁਸੀਂ ਉਰੇ ਦੁਕਾਨਾਂ ਦੁਕਾਨਾਂ ਲੱਗੀਆਂ, ਪੂਰੀਆਂ ਤਿਆਰੀਆਂ ਹੋ ਗਈਆਂ, ਅੱਜ ਤੋਂ ਮੇਲਾ ਸ਼ੁਰੂ ਹੈ। जी, क्या खास लेके आए हो मानसा वालों के लिए इस बार?
मानसा वालों के लिए खास जहाज है, दिल है, बाईस तरह के विदेशी झूले हैं।
हम्म अच्छा, विदेशी झूले हैं सारे।
हाँ,
इस बार क्या नया करने वाले हो? पहले भी आते रहते थे मेले तो।
मेले पहले आते थे, अब की बार और अच्छा लेके आए हैं।
हम्म अच्छा।
हाँ, <clears throat> दिन में ग्यारह बजे से रात को दस बजे तक।
हाँ, अच्छा, दस बजे तक चलेगा।
हाँ जी, हाँ दस बजे।
कि, कि कब से शुरू है और कब खत्म है ये मेला?
ये छब्बीस तारीख से और उन्नीस जनवरी तक है। सुन रहे हैं सभी लोग आना, इंजॉय करना।
ਹੂੰ ਹੂੰ ਹੋਇਆ ਦਿਲ ਵਾਲਾ ਝੂਲਾ ਤਾਂ ਪਹਿਲੀ ਵਾਰ ਮਾਨਸਾ 'ਚ ਲਿਆਂਦਾ ਬਾਈ ਹੋਰਾਂ ਨੇ, ਤੇ ਹੋਰ ਵੀ ਝੂਲੇ ਨੇ ਬਾਈ। ਐਕਸਾਈਟਮੈਂਟ ਇੰਨੀ ਜ਼ਿਆਦਾ ਹੋਣੀ। ਚਾਰ ਵਜੇ ਬਾਈ ਚੱਲ ਪੈਣਾ ਤੇ ਕੱਲ ਤੋਂ ਕੱਲ ਤੋਂ ਇਹ ਤੁਹਾਨੂੰ ਕਿੰਨੇ ਵਜੇ ਸ਼ੁਰੂ ਮਿਲੂ?
ग्यारह बजे।
ਗਿਆਰਾਂ ਵਜੇ ਸ਼ੁਰੂ ਮਿਲੂ ਤੇ ਸ਼ਾਮ ਰਾਤ ਦੇ ਦਸ ਵਜੇ ਤੱਕ ਚੱਲੂਗਾ। ਸਾਰੇ ਨੌਕਰੀਆਂ ਤੋਂ ਵਿਹਲੇ ਹੋ ਕੇ, ਕੰਮਾਂ ਕਾਰਾਂ ਤੋਂ ਵਿਹਲੇ ਹੋ ਕੇ ਮੇਲੇ 'ਚ ਪਹੁੰਚ ਜਿਓ। ਮੇਲੇ ਦਾ ਨਾਮ ਬਾਈ ਸਿੰਗਾਪੁਰ ਏਅਰਲਾਈਨ। ਨਾਮ ਕਿਆ ਹੈ?
ये ड्रैगन झूला है।
अच्छा, ड्रैगन झूला है।
हाँ, ये ऐसे हाँ घूमता है।
ये किधर साइड जाएगा? सीधा घूमेगा परली साइड? ਅੱਛਾ, ਤੀਹ ਰੁਪਏ ਚ ਬਾਈ ਹੁਣ ਤੁਸੀਂ ਆ ਜਾਓਗੇ ਇਸ ਮੇਲੇ ਦੇ ਵਿੱਚ, ਜਹਾਜ਼ ਤੋਂ ਕਰੋਗੇ ਐਂਟਰੀ।
फ्री टिकट है तीस रुपये।
ਸੈਲਫੀ ਪੁਆਇੰਟ ਪੂਰਾ ਤਗੜਾ, ਜਹਾਜ਼ ਦੀਆਂ ਫੋਟੋਆਂ ਵਾਲੇ ਫੀਲ ਆਈ ਜਾਂਦੇ ਆ ਪੂਰੇ ਤਗੜੇ ਆ ਬਾਈ। ਹੈ ਰੇਂਜਰ ਬਾਈ ਪਹਿਲੀ ਵਾਰ ਆਇਆ, ਪੂਰਾ ਟਰਨ ਕਰਦਾ ਹੈ ਨਾ, ਪੂਰਾ ਘੁੰਮ ਕੇ ਜਾਂਦਾ ਚਾਰੇ ਪਾਸੇ ਨੂੰ।
रेंजर पूरा पूरा घूमता है। हाँ,
ਲੈ ਬੋਲੀ, ਅੱਜ ਆਪਾਂ ਚੱਲਣਾ।
ਇੱਕ ਜਹਾਜ਼ ਆ ਗਿਆ ਆਪਣੇ ਮਾਨਸਾ ਚ।
ਕੀ ਹਾਲ ਨੇ?
ਵਧੀਆ।
ਅੱਛਾ, ਕਿਵੇਂ ਕਿੱਧਰੋਂ ਭੱਜੇ ਆਏ ਹੋ?
ਇੱਧਰੋਂ ਆਪਾਂ ਸੈਰ ਕਰਨ ਆਏ ਸੀ।
ਅੱਛਾ, ਕਿੱਥੇ ਉਤਰਿਆ ਜਹਾਜ਼?
ਆ ਮਾਨਸਾ ਜਹਾਜ਼ ਉਤਰਿਆ ਆ ਆਪਣੇ ਖਾਲਸਾ ਸਕੂਲ ਗਰਾਊਂਡ 'ਚ।
ਅੱਛਾ ਯਾਰ, ਅਸੀਂ ਤਾਂ ਵੀਡੀਓ ਨਹੀਂ ਬਣਾਈ।
ਹਾਂ, ਉਹ ਤੁਸੀਂ ਵੀਡੀਓ ਬਣਾਉਣੇ ਹੁੰਦੇ ਹੋ।
ਲੈ ਵੀ ਵੀਡੀਓ ਬਣਾਉਣ ਚੱਲੀਏ ਫਿਰ ਹਨਾ, ਦੇਖ ਕੇ ਆਈਏ ਕੀ ਕੁਛ ਆ ਮਾਹੌਲ ਉੱਥੇ।
ਹਾਂ, ਦੇਖ ਕੇ ਆਓ। ਹਾਂ।
ਆ ਜਹਾਜ਼ ਆਇਆ ਮਾਨਸਾ ਚ, ਗਾਂਧੀ ਸਕੂਲ ਚ। ਬਾਬਾ ਹੈਰਾਨ ਹੋਇਆ ਫਿਰਦਾ ਸੀ, ਕਹਿੰਦਾ ਜਹਾਜ਼ ਆ ਗਿਆ, ਜਹਾਜ਼ ਆ ਗਿਆ। ਆਜੋ ਫਿਰ ਦੇਖਦੇ ਆ ਜਹਾਜ਼ ਕਿੱਥੇ ਆਇਆ, ਕੀ ਗੱਲਬਾਤ ਹੈ। ਮਾਨਸਾ ਵਾਲਿਓ, ਵੀਡੀਓ ਐਂਡ ਤੱਕ ਦੇਖ ਲਿਓ। ਤੁਹਾਨੂੰ ਜਹਾਜ਼ ਦਿਖਾਉਂਦੇ ਅੱਜ। ਕਹਿੰਦੇ ਜਹਾਜ਼ ਸਿੰਗਾਪੁਰ ਨੂੰ ਉੱਡਣਾ ਮਾਨਸਾ ਤੋਂ। ਆਹ ਜਹਾਜ਼ ਹੈ ਸਿੰਗਾਪੁਰ ਏਅਰਲਾਈਨ। ਤਿਆਰੀਆਂ ਚੱਲੀ ਜਾਂਦੀਆਂ, ਮੈਨੂੰ ਲੱਗਦਾ ਜਹਾਜ਼ ਉੱਡਣ ਦੀ ਤਿਆਰੀ ਆ। ਬਾਈ ਹੋਰੇ ਕਸੀ ਜਾਂਦੇ ਆ ਪੇਟੀਆਂ। ਤੇ ਆਜੋ ਫਿਰ ਆਪਾਂ ਜਹਾਜ਼ ਦੇਖੀਏ ਵੀ ਜਹਾਜ਼ 'ਚ ਹੈ ਕੀ ਕੁਛ। ਪਹਿਲਾਂ ਤਾਂ ਇਹੀ ਕਹੂੰਗਾ ਵੀ ਮਾਨਸਾ 'ਚ ਜਹਾਜ਼ ਉਤਰ ਗਿਆ, ਵੱਡੀ ਗੱਲ ਤਾਂ ਇਹੀ ਹੋ ਗਈ। ਤੇ ਸਿੰਗਾਪੁਰ ਨੂੰ ਫਲਾਈਟ ਸਿੱਧੀ ਜਾ ਰਹੀ ਆ ਬਾਈ। ਆਜੋ ਫਿਰ ਚੱਲਦੇ ਆ ਅੰਦਰ। ਤੇ ਅੰਦਰ ਬਾਈ ਆਹ ਪਾਇਲਟ ਵਾਲਾ ਸੈਕਸ਼ਨ ਬਣਿਆ ਹੋਇਆ, ਪਰ ਆਹ ਕੀ ਆ, ਇਹ ਚੀਜ਼ ਤੁਹਾਨੂੰ ਵੀ ਖੁਸ਼ ਕਰ ਦੂਗੀ ਵੀ ਮਾਨਸਾ ਵਾਲਿਆਂ ਵਾਸਤੇ ਸੁਗਾਤ ਹੀ ਆ ਗਈ ਯਾਰ, ਮੇਲਾ ਹੀ ਆ ਗਿਆ। ਆਜੋ ਫਿਰ ਦੇਖੋ ਮੇਲੇ ਵਾਲਾ ਮਾਹੌਲ ਤੇ ਫੇਰ ਕਰਦੇ ਆਪਾਂ ਸਾਰੀ ਗੱਲਬਾਤ।
ਦੇ ਪਿੱਛੇ ਹੈ ਕੀ ਆ ਦੇਖੋ ਫਿਰ ਮੇਲਾ ਆ ਗਿਆ ਮਾਨਸਾ ਵਾਲਿਆਂ ਵਾਸਤੇ, ਉਹ ਵੀ ਜਹਾਜ਼ ਦੇ ਵਿੱਚ ਬਹਿ ਕੇ ਤੁਸੀਂ ਲਾਉਂਗੇ ਨਜ਼ਾਰੇ। ਤੇ ਆਜੋ ਫਿਰ ਕਰਦੇ ਆ ਮੇਲੇ ਦੀ ਸੈਰ। ਆਜੋ ਮਾਨਸਾ ਵਾਲਿਓ, ਤੁਹਾਡੇ ਹੁਣ ਬੱਚੇ ਪਰਿਵਾਰ ਸਾਰੇ ਖੁਸ਼ ਹੋ ਜਾਣਗੇ, ਮੇਲਾ ਆਇਆ ਮਾਨਸਾ 'ਚ, ਨਾਲ ਹੀ ਜਹਾਜ਼ ਲਿਆਏ ਨੇ ਬਾਈ, ਸਿੰਗਾਪੁਰ ਨੂੰ ਫਲਾਈਟ ਉੱਡਦੀ ਐ। ਆਜੋ ਪੂਰੇ ਮੇਲੇ ਦੀ ਸੈਰ ਕਰਦੇ ਆ। ਪਹਿਲਾਂ ਚਾਰੇ ਪਾਸੇ ਨਿਗਾਹ ਮਾਰ ਲਿਓ ਵੀ ਹੁਣ ਪੂਰਾ ਮਾਹੌਲ ਬਣਿਆ ਪਿਆ, ਅੱਜ ਤੋਂ ਸ਼ੁਰੂ ਹੋਣਾ ਮੇਲਾ, ਸਾਰੀ ਗੱਲਬਾਤ ਕਰਾਂਗੇ। ਪਹਿਲਾਂ ਦੇਖੋ ਤੁਸੀਂ ਰ ਦੁਕਾਨਾਂ ਦੁਕਾਨਾਂ ਲੱਗ ਗਈਆਂ, ਪੂਰੀਆਂ ਤਿਆਰੀਆਂ ਹੋ ਗਈਆਂ, ਅੱਜ ਤੋਂ ਮੇਲਾ ਸ਼ੁਰੂ ਹੈ। ਸਿੰਗਾਪੁਰ ਏਅਰਲਾਈਨਸ ਮੇਲੇ ਦਾ ਨਾਮ ਹੈ ਤੇ ਆ ਚਾਰੇ ਪਾਸੇ ਤੁਹਾਡੇ ਬੱਚਿਆਂ ਲਈ ਪਰਿਵਾਰ ਲਈ ਕੁਝ ਵੱਖਰਾ ਲੈ ਕੇ ਆਏ ਨੇ ਸਿੰਗਾਪੁਰ ਏਅਰਲਾਈਨਸ ਵਾਲੇ। ਤੇ ਆਜੋ ਫਿਰ ਗੱਲਬਾਤ ਕਰਦੇ ਆਂ ਬਾਈ ਹੋਰਾਂ ਨਾਲ। ਬਾਈ ਸਾਡੇ ਨਾਲ ਮੌਜੂਦ ਹੈ ਵੀ ਕਿਹੜੇ ਕਿਹੜੇ ਝੂਲੇ ਲੈ ਕੇ ਆਏ ਨੇ ਤੇ ਕੀ ਕੁਛ ਨਵੀਆਂ ਸੁਵਿਧਾਵਾਂ ਲੈ ਕੇ ਆਏ। ਤੇ ਜੀ ਸਾਡੇ ਨਾਲ ਨੇ ਬਾਈ ਜਿਨ੍ਹਾਂ ਦਾ ਸਿੰਗਾਪੁਰ ਏਅਰਲਾਈਨਸ ਵਾਲਾ ਸਾਰਾ ਤਾਮਾ ਝਾਮਾ ਜਿਹੜਾ ਮਾਨਸਾ 'ਚ ਲੈ ਕੇ ਆਏ ਨੇ ਤੁਹਾਡੇ ਵਾਸਤੇ ਖਾਸ। ਬਾਈ ਨਾਲ ਗੱਲਬਾਤ ਕਰਦੇ ਆਂ। ਬਾਈ ਨੂੰ ਆਉਂਦੀ ਨਹੀਂ ਪੰਜਾਬੀ, ਪਹਿਲਾਂ ਤਾਂ ਹਿੰਦੀ 'ਚ ਗੱਲਬਾਤ ਕਰਾਂਗੇ। ਤੇ ਜੀ ਕਿਆ ਖਾਸ ਲੈ ਕੇ ਆਏ ਹੋ ਮਾਨਸਾ ਵਾਲੋਂ ਕੇ ਲਈ ਇਸ ਵਾਰ?
मानसा वालों के लिए खास जहाज है, दिल है, बाईस तरह के विदेशी झूले हैं।
ਹੂੰ ਅੱਛਾ, ਵਿਦੇਸ਼ੀ ਝੂਲੇ ਆ ਸਾਰੇ।
हाँ,
ਤੇ ਕੁਛ ਮਤਲਬ ਇਸ ਵਾਰ ਕਿਆ ਨया ਕਰਨੇ ਵਾਲੇ ਹੋ? ਪਹਿਲੇ ਵੀ ਆਤੇ ਰਹਤੇ ਥੇ ਮੇਲੇ ਤੋਂ।
मेले पहले आते थे, अब की बार और अच्छा लेके आए हैं।
ਹੂੰ ਅੱਛਾ, ਲੈ ਵੀ ਮਾਨਸਾ ਵਾਲਿਓ ਬਾਈ ਤਰ੍ਹਾਂ ਦੇ ਵਿਦੇਸ਼ੀ ਝੂਲੇ ਨੇ।
हाँ,
ਕੈਮਰਾਮੈਨ ਇੱਕ ਵਾਰ ਨਿਗਾਹ ਮਰਵਾ ਦੇ ਵੀ ਕਿੱਥੇ ਕਿੱਥੇ ਝੂਲੇ ਲੱਗੇ ਨੇ ਤੇ ਕਿਹੜੇ ਕਿਹੜੇ ਨੇ। ਸਾਰੀ ਗੱਲਬਾਤ ਕਰਦੇ ਆਂ ਬਾਈ, ਇੱਥੇ ਆ ਕੇ ਰੂਹ ਖੁਸ਼ ਹੋਣੀ ਆ। ਹੁਣ ਆਪਣੇ ਪਰਿਵਾਰਾਂ ਨੂੰ ਸ਼ਾਮ ਨੂੰ ਲੈ ਕੇ ਪਹੁੰਚ ਜਾਓ। ਪਹਿਲਾਂ ਤਾਂ ਅਮਿਤ ਜੀ ਬਤਾਓ ਟਾਈਮਿੰਗ ਕਿਆ ਹੈ ਯਹਾਂ ਕੀ?
टाइमिंग है <clears throat> दिन में ग्यारह बजे से रात को दस बजे तक।
हाँ, अच्छा, दस बजे तक चलेगा।
हाँ जी, हाँ दस बजे।
कि, कि कब से शुरू है और कब खत्म है ये मेला?
ये छब्बीस तारीख से और उन्नीस जनवरी तक है, छब्बीस दिसंबर से।
अच्छा अच्छा, लोगों को क्या बोलोगे मानसा वालों को? मानसा वाले सुन रहे हैं आपकी वीडियो, देख रहे हैं।
मानसा वाले सुन रहे हैं, सभी लोग आना, इंजॉय करना।
ਹੂੰ ਹੂੰ ਲਓ ਵੀ ਹੁਣ ਆਪਣੇ ਪਰਿਵਾਰ ਨੂੰ ਲੈ ਕੇ ਤੁਸੀਂ ਮੇਲੇ 'ਚ ਪਹੁੰਚਣਾ, ਅੱਜ ਤੋਂ ਸ਼ੁਰੂ ਹੈ ਤੇ ਉੱਨੀ ਤਰੀਕ ਤੱਕ ਚੱਲੂਗਾ। ਆਹ ਦੇਖੋ ਜੀ ਨਵੇਂ ਨਵੇਂ ਝੂਲੇ ਨੇ ਬਾਈ ਹੋਰਾਂ ਕੋਲੇ ਤੇ ਬਹੁਤ ਹੀ ਵਧੀਆ ਸਿਸਟਮ ਬਣਾਇਆ ਹੋਇਆ। ਦਿਲ ਵਾਲਾ ਝੂਲਾ ਤਾਂ ਪਹਿਲੀ ਵਾਰ ਮਾਨਸਾ 'ਚ ਲਿਆਂਦਾ ਬਾਈ ਹੋਰਾਂ ਨੇ ਤੇ ਹੋਰ ਵੀ ਝੂਲੇ ਨੇ ਬਾਈ। ਐਕਸਾਈਟਮੈਂਟ ਇੰਨੀ ਜ਼ਿਆਦਾ ਹੋਣੀ ਆ ਤੁਹਾਨੂੰ ਵੀ, ਤੇ ਆ ਵੀਡੀਓ ਦੇਖ ਕੇ ਨਾ ਸ਼ੇਅਰ ਕਰ ਦਿਓ ਆਪਣੇ ਦੋਸਤਾਂ ਮਿੱਤਰਾਂ ਤੱਕ, ਤਾਂ ਉਹ ਵੀ ਆਪਣੇ ਪਰਿਵਾਰ ਲੈ ਕੇ ਇੱਥੇ ਪਹੁੰਚਣ।
इधर बुकिंग।
ਤੇ ਆਹ ਦੇਖੋ ਤੁਸੀਂ ਕਿੱਡੇ ਉੱਚੇ ਉੱਚੇ ਝੂਲੇ ਨੇ ਬਾਈ। ਸਾਰੇ ਮਤਲਬ ਪੂਰੇ ਤਿਆਰ ਹੋ ਗਏ ਅੱਜ?
हाँ, फुल तैयारी है।
ਤੇ ਅੱਜ ਕਿੰਨੇ ਵਜੇ ਓਪਨ ਹੋ ਜਾਣਾ ਕੰਮ?
आज चार बजे,
ਚਾਰ ਵਜੇ ਬਾਈ ਚੱਲ ਪੈਣਾ ਤੇ ਕੱਲ ਤੋਂ ਕੱਲ ਤੋਂ ਇਹ ਤੁਹਾਨੂੰ ਕਿੰਨੇ ਵਜੇ ਸ਼ੁਰੂ ਮਿਲੂ?
ग्यारह बजे
ਗਿਆਰਾਂ ਵਜੇ ਸ਼ੁਰੂ ਮਿਲੂ ਤੇ ਸ਼ਾਮ ਰਾਤ ਦੇ ਦਸ ਵਜੇ ਤੱਕ ਚੱਲੂਗਾ। ਸਾਰੇ ਨੌਕਰੀਆਂ ਤੋਂ ਵਿਹਲੇ ਹੋ ਕੇ, ਕੰਮਾਂ ਕਾਰਾਂ ਤੋਂ ਵਿਹਲੇ ਹੋ ਕੇ ਮੇਲੇ 'ਚ ਪਹੁੰਚ ਜਿਓ। ਮੇਲੇ ਦਾ ਨਾਮ ਬਾਈ ਸਿੰਗਾਪੁਰ ਏਅਰਲਾਈਨ। ਜਹਾਜ਼ ਤੇ ਚੜੋਗੇ, ਜਹਾਜ਼ ਦੀ ਫੀਲ ਆਉਂਦੀ ਆ ਪੂਰੀ, ਹਨਾ? जहाज में चढ़ने वाला पूरा फील आता है, है ना?
पूरा फील आता भी है। हाँ,
तो उसके अंदर भी कुछ लगाना था।
किसके अंदर?
ਜਹਾਜ਼ ਕੇ ਅੰਦਰ।
जहाज के अंदर लगा हुआ है।
ਅੱਛਾ, ਜਹਾਜ਼ ਦੇ ਅੰਦਰ ਤਾਂ ਲੱਗਿਆ, ਬਾਹਰਲੇ ਪਾਸੇ ਜਿਹੜਾ ਮੇਲਾ ਲੱਗਿਆ ਸੋਨੂੰ ਹੈਰਾਨ ਕਰੂ ਬਾਈ। ਆਹ ਦੇਖੋ ਤੁਸੀਂ ਬਾਈ, ਝੂਲਿਆਂ ਦੇ ਨਾਮ ਦੱਸ ਦਿਓ ਸਾਰਿਆਂ ਦੇ ਕੀ ਕੀ ਆ। ਇਸਕਾ ਨਾਮ ਕਿਆ ਹੈ?
ये ड्रैगन झूला है।
अच्छा, ड्रैगन झूला है।
हाँ, ये ऐसे हाँ घूमता है।
ये किधर साइड जाएगा? सीधा घूमेगा परली साइड? अच्छा, घूमता है।
हाँ,
अच्छा, मुझे एंट्री टिकट बता दो, क्या क्या है, कैसे कैसे है सारा टिकट का।
एंट्री टिकट है तीस रुपये।
ਤੀਹ ਰੁਪਏ ਚ ਬਾਈ ਹੁਣ ਤੁਸੀਂ ਆ ਜਾਓਗੇ ਇਸ ਮੇਲੇ ਦੇ ਵਿੱਚ, ਜਹਾਜ਼ ਤੋਂ ਕਰੋਗੇ ਐਂਟਰੀ। ਸੈਲਫੀ ਪੁਆਇੰਟ ਪੂਰਾ ਤਗੜਾ, ਜਹਾਜ਼ ਦੀਆਂ ਫੋਟੋਆਂ ਵਾਲੇ ਫੀਲ ਆਈ ਜਾਂਦੇ ਆ ਪੂਰੇ ਤਗੜੇ। ਆਹ ਦੇਖੋ ਤੁਸੀਂ, ਚੰਡੋਲ ਆ ਗਈ। ਆ ਇਸ ਝੂਲੇ ਦਾ ਨਾਮ ਕੀ ਹੈ ਬਾਈ ਜੀ?
ये नाव।
ਨਾਓ। ਤੇ ਇਸ ਦਾ ਨਾਮ ਕਿਆ ਹੈ? ਇਹ ਤਾਂ ਪਹਿਲੀ ਵਾਰ ਆਇਆ ਮਾਨਸਾ ਚ ਭਾਈ।
रेंजर, रेंजर है, रेंजर।
ਹੈ ਰੇਂਜਰ ਬਾਈ, ਪਹਿਲੀ ਵਾਰ ਆਇਆ, ਪੂਰਾ ਟਰਨ ਕਰਦਾ ਹੈ ਨਾ, ਪੂਰਾ ਘੁੰਮ ਕੇ ਜਾਂਦਾ ਚਾਰੇ ਪਾਸੇ ਨੂੰ।
पूरा पूरा घूमता है। हाँ
ਲੈ ਬਈ, ਆਹ ਆਹ ਚੀਜ਼ ਤਾਂ ਤੁਸੀਂ ਵੀ ਦੇਖੀ ਹੋਣੀ ਪਹਿਲਾਂ, ਫਿਲਮਾਂ 'ਚ ਦੇਖੀ ਹੋਣੀ, ਪਰ ਹੁਣ ਤੁਹਾਨੂੰ ਫੀਲ ਇਹ ਮਾਨਸਾ 'ਚ ਆਊਗਾ ਬਾਈ, ਕਿਉਂਕਿ ਸਿੰਗਾਪੁਰ ਏਅਰਲਾਈਨ ਵਾਲੇ ਇਹੋ ਜਿਹਾ ਝੂਲਾ ਲਿਆਏ ਨੇ ਜਿਹਦੇ ਵਿੱਚ ਬੰਦਾ ਫਿੱਟ ਹੋ ਕੇ ਉੱਤੇ ਉਡਾਰੀਆਂ ਲਾਊਗਾ, ਘੁੰਮੂਗਾ ਚਾਰੇ ਪਾਸੇ। ਦੇਖੋ ਫਿਰ ਰੂਹ ਖੁਸ਼ ਹੁੰਦੀ ਹੈ ਨਾ ਪੂਰੀ। ਆ ਚਾਰੇ ਪਾਸੇ ਮੇਲੇ ਦਾ ਵਿਊ ਦਿਖਾ ਦੇ ਬਾਈ, ਇੱਥੋਂ ਪੂਰਾ ਵਿਊ ਆਉਂਦਾ। ਤੇ ਕੈਮਰਾਮੈਨ ਨੂੰ ਕਹੂੰਗਾ ਇੱਕ ਵਾਰ ਸਾਰਾ ਵਿਊ ਦਿਖਾ ਦੇ ਵੀ ਮੇਲੇ 'ਚ ਕੀ ਕੀ ਆਈਟਮਾਂ ਨੇ ਤੇ ਸਾਰੀ ਗੱਲਬਾਤ। ਅੱਗੇ ਚੱਲਦੇ ਆ, ਤੁਹਾਨੂੰ ਦਿਖਾਉਂਦੇ ਆ ਕੀ ਕੀ ਦੁਕਾਨਾਂ ਦੁਕਾਨਾਂ ਵੀ ਲੱਗੀਆਂ ਇੱਥੇ।
हाँ, दुकानें भी लगी हैं,
अच्छा, वहां पे क्या क्या मिलता है?
दुकानें हर चीज़ मिलती है।
अच्छा,
हाँ, शॉपिंग की सारी दुकानें हैं।
हम्म और ये दुकानें मतलब अ, सारा सिस्टम जो है उसके अलावा और भी गेम्स भी हैं यहाँ पे?
हाँ जी, हाँ गेम भी है।
क्या क्या गेम्स हैं?
गेम है अपना, जैसे रिंग है, है बंदूकें हैं, वो गुब्बा छल्ला।
हाँ, ਹੋਰ ਕੀ ਚਾਹੀਦਾ ਮਾਨਸਾ ਵਾਲਿਓ? ਫਿਰ ਆਪਣੇ ਬੱਚੇ ਪਰਿਵਾਰਾਂ ਨੂੰ ਲੈ ਕੇ ਹੁਣ ਪਹੁੰਚ ਜਾਓ। ਮਾਨਸਾ ਚ ਆ ਗਿਆ ਸਿੰਗਾਪੁਰ ਏਅਰਲਾਈਨ। ਬਾਈ ਤਰ੍ਹਾਂ ਦੇ ਵਿਦੇਸ਼ੀ ਝੂਲੇ ਨੇ। ਬਾਈ ਨੇ ਸਾਰੀ ਜਾਣਕਾਰੀ ਹੁਣ ਤੁਹਾਨੂੰ ਦੇਤੀ ਤੇ ਵੀਡੀਓ ਸ਼ੇਅਰ ਕਰ ਦਿਓ ਆਪਣੇ ਉਹਨਾਂ ਦੋਸਤਾਂ ਮਿੱਤਰਾਂ ਤੱਕ ਜਿਨ੍ਹਾਂ ਨੇ ਆ ਮੇਲਾ ਨਹੀਂ ਕਦੇ ਦੇਖਿਆ, ਤੇ ਆਪਣੇ ਪਰਿਵਾਰਾਂ ਨੂੰ ਸ਼ਾਮ ਨੂੰ ਤੁਸੀਂ ਲਿਆ ਸਕਦੇ ਹੋ, ਤੇ ਜਿਹੜੇ ਕਾਲਜ ਵਾਲੇ ਨੇ ਆਪਣੇ ਦੋਸਤਾਂ ਮਿੱਤਰਾਂ ਨੂੰ ਸਵੇਰੇ ਲੈ ਕੇ ਆ ਸਕਦੇ ਆ। ਸਵੇਰੇ ਗਿਆਰਾਂ ਵਜੇ ਸ਼ੁਰੂ ਹੋ ਜਾਊਗਾ ਹੁਣ ਮੇਲਾ ਤੇ ਉਸ ਤੋਂ ਬਾਅਦ ਰਾਤ ਨੂੰ ਦਸ ਵਜੇ ਤੱਕ ਇੱਥੇ ਰੌਣਕਾਂ ਹੀ ਰੌਣਕਾਂ ਹੋਣਗੀਆਂ। ਨਾਲ ਨਾਲ ਤੁਹਾਡੇ ਆ ਜਿਹੜੀ ਵੀਡੀਓ ਤੁਸੀਂ ਦੇਖੀ ਜਾਂਦੇ ਹੋ, ਤੁਹਾਨੂੰ ਪਤਾ ਲੱਗ ਜੂ ਵੀ ਰਾਤ ਦਾ ਵਿਊ ਕੀ ਆ। ਤੇ ਹੁਣ ਬਾਈ ਲੇਟ ਨਾ ਕਰਿਓ, ਤੇ ਅੱਜ ਸ਼ੁਰੂ ਹੋ ਗਿਆ, ਉੱਨੀ ਤਰੀਕ ਤੱਕ ਆ, ਕਿਤੇ ਮਿਸ ਨਾ ਕਰ ਦਿਓ ਵੀ ਆਹ ਪਰਿਵਾਰ ਜਵਾਕਾਂ ਨੂੰ ਦਿਖਾਉਣਗੇ ਨਹੀਂ ਰਹਿ ਜਾਓ। ਛੋਟੇ ਛੋਟੇ ਝੂਲੇ ਨੇ ਬੱਚਿਆਂ ਲਈ, ਵੱਡੇ ਝੂਲੇ ਵੀ ਨੇ ਜਿਹੜੇ ਨੌਜਵਾਨਾਂ ਲਈ ਕਹਿ ਸਕਦੇ ਵੀ ਆਪਣੇ ਦੋਸਤਾਂ ਮਿੱਤਰਾਂ ਨੂੰ ਤੁਸੀਂ ਹੁਣ ਇੱਕ ਵਾਰ ਇੱਥੇ ਘੁਮਾ ਕੇ ਲੈ ਕੇ ਜਾਇਓ। ਟਿਕਟ ਵੀ ਬਾਹਲੀ ਨਹੀਂ, ਤੀਹ ਰੁਪਏ 'ਚ ਮੇਲਾ ਦੇਖ ਲਓਗੇ ਪੂਰਾ। ਤੇ ਹੁਣ ਤੁਸੀਂ ਆਪ ਦੋਸਤੋ ਪਹੁੰਚਣਾ, ਆਪਣੇ ਦੋਸਤਾਂ ਮਿੱਤਰਾਂ ਨੂੰ ਵੀ ਟੈਗ ਕਰ ਦਿਓ ਰੀਲ ਨੂੰ ਤੇ ਵੱਧ ਤੋਂ ਵੱਧ ਪਹੁੰਚਾ ਦਿਓ ਆਪਣੇ ਮਿੱਤਰਾਂ ਤੱਕ ਜਿਹੜੇ ਇਹਨਾਂ ਮੇਲਿਆਂ 'ਚ ਕਦੇ ਪਹੁੰਚੇ ਨਹੀਂ, ਤੇ ਆ ਕੇ ਰੌਣਕਾਂ ਦੇਖ ਲੈਣ ਵੀ ਕੀ ਕੁਝ ਮਿਲਦਾ ਤੇ ਕਿਹੜੀਆਂ-ਕਿਹੜੀਆਂ ਦੁਕਾਨਾਂ ਲੱਗੀਆਂ ਨੇ। ਆਜੋ, ਦੁਕਾਨਾਂ ਵੀ ਤੁਹਾਨੂੰ ਦਿਖਾਉਂਦੇ ਆ। ਦੇਖ ਲਿਆ ਫਿਰ, ਅਸੀਂ ਤਾਂ ਦੇਖ ਲਿਆ ਮੇਲਾ, ਹੁਣ ਤੁਸੀਂ ਨਾ ਰਹਿ ਜਿਓ। ਕਿੱਥੇ ਲੱਗਿਆ? ਸਿੰਗਾਪੁਰ ਏਅਰਲਾਈਨਸ, ਗਾਂਧੀ ਸਕੂਲ ਦੀ ਬੈਕ ਸਾਈਡ, ਖਾਲਸਾ ਸਕੂਲ ਦਾ ਗਰਾਊਂਡ ਹੈ। ਵਿਊ ਤੁਹਾਨੂੰ ਦਿਖਾਤਾ, ਪੂਰਾ ਮਾਹੌਲ ਬਣਿਆ ਪਿਆ। ਅੱਜ ਸ਼ਾਮ ਨੂੰ ਚਾਰ ਵਜੇ ਤੋਂ ਸ਼ੁਰੂ ਆ, ਉੱਨੀ ਤਰੀਕ ਤੱਕ ਮਾਹੌਲ ਬਣਿਆ, ਰੰਗ ਬੰਨਿਆ ਪਿਆ ਪੂਰਾ। ਮੈਂ ਤਾਂ ਦੇਖ ਲਿਆ ਜੀ ਮੇਲਾ, ਹੁਣ ਤੁਸੀਂ ਨਾ ਰਹਿ ਜਿਓ। ਆਜੋ ਫਿਰ, ਖਿੱਚ ਲਓ ਤਿਆਰੀ ਤੇ ਆਪਣੇ ਦੋਸਤਾਂ ਤੱਕ ਵੀਡੀਓ ਸ਼ੇਅਰ ਕਰ ਦਿਓ ਤਾਂ ਜੋ ਆਪਣੇ ਪਰਿਵਾਰਾਂ ਨੂੰ ਲੈ ਕੇ ਸਮੇਂ ਸਿਰ ਪਹੁੰਚ ਜਾਓ ਤੇ ਲੁਤਫ ਲੈ ਲਓ, ਆਨੰਦ ਲੈ ਲਓ ਇਸ ਮੇਲੇ ਦਾ। Singapore Airlines.